ਦੂਜਾ ਵਿਆਹ ਕਰਾਉਣ ਵਾਲੀਆਂ ਔਰਤਾਂ ਤੇ ਮਰਦ ਆਹ ਵੀਡੀਓ ਜ਼ਰੂਰ ਦੇਖ ਲੈਣ। ਅਗਰ ਤੁਸੀਂ ਮਜਬੂਰੀ ਵਾਸਤੇ ਦੂਸਰਾ ਵਿਆਹ ਕਰਾ ਰਹੇ ਹੋ ਤਾਂ ਵੀ ਤੁਹਾਡੇ ਵਾਸਤੇ ਇਹ ਵੀਡੀਓ ਹੈ। ਅਗਰ ਤੁਸੀਂ ਆਪਣੇ ਪਤੀ ਤੋਂ, ਪਤਨੀ ਤੋਂ ਤੰਗ ਆ ਕੇ ਦੂਸਰਾ ਵਿਆਹ ਕਰਾਉਣ ਜਾ ਰਹੇ ਹੋ ਤੇ ਤਾਂ ਵੀ ਆਹ ਵੀਡੀਓ ਤੁਹਾਡੇ ਵਾਸਤੇ ਆ। ਵੀਡੀਓ ਨੂੰ ਜਿੰਨਾ ਵੀ ਸ਼ੇਅਰ ਕਰ ਸਕਦੇ ਹੋ ਜ਼ਰੂਰ ਕਰਿਓ। ਆ ਜਿਹੜੇ ਔਰਤ ਦੀ ਤੇ ਮਰਦ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹਨਾਂ ਦੋਵਾਂ ਨੇ ਦੂਸਰਾ ਵਿਆਹ ਕਰਵਾਇਆ ਸੀ। ਇਹ ਮਰਦ ਦਾ ਵੀ ਦੂਸਰਾ ਵਿਆਹ ਹੈ ਤੇ ਇਹ ਔਰਤ ਦਾ ਵੀ ਦੂਸਰਾ ਵਿਆਹ ਹੈ। ਤੇ ਇਸ ਔਰਤ ਦੀ ਪਹਿਲਾਂ ਇੱਕ ਲੜਕੀ ਸੀ ਜਿਹੜੀ ਨਾਲ ਲੈ ਕੇ ਆਈ ਸੀ ਜਦੋਂ ਇਸ ਬੰਦੇ ਦੇ ਨਾਲ ਇਹਨੇ ਵਿਆਹ ਕਰਵਾਇਆ। ਤੇ ਇਸ ਲੜਕੀ ਦੇ ਨਾਲ ਇਹ ਜਿਹੜਾ ਪਿਓ ਹੈ, ਬੱਚੀ ਇਹਨੂੰ ਪਾਪਾ ਕਹਿੰਦੀ ਸੀ ਕਿ ਪਾਪਾ ਮੈਨੂੰ ਬਖਸ਼ ਦੇ। ਨੌਂ ਸਾਲ ਦੀ ਉਮਰ ਤੋਂ ਲੈ ਕੇ ਬਾਰਾਂ ਸਾਲ ਦੀ ਉਮਰ ਤੱਕ ਉਸ ਲੜਕੀ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦਾ ਰਿਹਾ, ਕੁਕਰਮ ਕਰਦਾ ਰਿਹਾ, ਖੇਹ ਖਾਂਦਾ ਰਿਹਾ। ਇਹ ਬੱਚੀ ਆਪਣੀ ਮਾਂ ਨੂੰ ਦੱਸਦੀ ਵੀ ਰਹੀ ਕਿ ਮਾਂ, ਮੇਰੇ ਨਾਲ ਪਾਪਾ ਇਦਾਂ ਕਰਦੇ ਨੇ, ਮੈਨੂੰ ਕੱਪੜੇ ਉਤਾਰਨ ਵਾਸਤੇ ਕਹਿੰਦੇ ਨੇ, ਮੇਰੇ ਬਦਨ ਨੂੰ ਟੱਚ ਕਰਦੇ ਨੇ, ਮੇਰੇ ਨਾਲ ਗਲਤ ਸੰਬੰਧ ਬਣਾਉਂਦੇ ਨੇ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਸਾਰੀ ਸਮਝ ਹੈ। ਤੇ ਉਹ ਮਾਂ ਜਿਹੜੀ ਸੀ, ਦੱਸਦੇ ਨੇ ਕਿ ਉਹ ਇਹਦੇ ਤੇ ਬੱਚੀ ਨੂੰ ਕਹਿੰਦੀ ਸੀ ਕਿ ਤੂੰ ਗਲਤ ਬੋਲਦੀ ਹੈ, ਮਤਲਬ ਇਹਨੂੰ ਇਹ ਇਹ ਦੱਸਦੀ ਸੀ ਕਿ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਹੈ। ਰਾਤ ਵੀ ਕਹਿੰਦੀ ਮੇਰੇ ਨਾਲ ਸੰਬੰਧ ਬਣਾਉਂਦਾ ਸੀ, ਦਿਨੇ ਵੀ, ਜਦੋਂ ਵੀ ਇਹਦੇ ਕੋਲ ਮੌਕਾ ਮਿਲਦਾ ਤੇ ਮੈਨੂੰ ਫੜ ਲੈਂਦਾ ਸੀ। ਇਹ ਜਿਹੜਾ ਖੁਲਾਸੇ ਬੱਚੀ ਨੇ ਗਵਾਂਢ ਵਿੱਚ ਰਹਿੰਦੀ ਇੱਕ ਦਾਦੀ ਸਮਾਨ ਔਰਤ ਦੇ ਕੋਲ ਕੀਤੇ। ਸੋ ਇਹ ਵੀਡੀਓ ਜਿਹੜੀ ਆ ਦੂਸਰਾ ਵਿਆਹ ਕਰਾਉਣ ਵਾਲਿਆਂ ਵਾਸਤੇ ਆ, ਭਾਵੇਂ ਤੁਸੀਂ ਮਰਦ ਹੋ ਤੇ ਭਾਵੇਂ ਤੁਸੀਂ ਔਰਤ ਹੋ। ਅਗਰ ਤੁਹਾਡੇ ਕੋਲ ਬੱਚਾ ਹੈ, ਦੂਸਰਾ ਵਿਆਹ ਕਰਵਾਓ, ਆਪਣੀ ਮਰਜ਼ੀ ਨਾਲ ਕਰਵਾਓ। ਤੁਹਾਡਾ ਪਤੀ ਮਰ ਗਿਆ, ਤੁਹਾਡੀ ਪਤਨੀ ਮਰ ਗਈ ਹੈ, ਦੂਸਰਾ ਵਿਆਹ ਕਰਵਾਉਣਾ ਕਰਵਾਓ, ਪਰ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਣ ਦਿਓ। ਜਿਨ੍ਹਾਂ ਦੀ ਅੰਸ਼ਾ ਹੈ, ਜਿਨ੍ਹਾਂ ਦੇ ਬੱਚੇ ਨੇ, ਉਹਨਾਂ ਨੂੰ ਦੇ ਕੇ ਜਾਓ। ਜੇ ਔਰਤ ਨੇ ਕਿਸੇ ਨੇ ਵਿਆਹ ਕਰਾਉਣਾ ਤੇ ਉਹਦਾ ਫਰਜ਼ ਬਣਦਾ ਹੈ ਕਿ ਜਿਹੜੇ ਬੱਚੇ ਨੇ ਮੈਂ ਦਾਦਕਾ ਪਰਿਵਾਰ ਨੂੰ ਦੇ ਕੇ ਜਾਵਾਂ, ਉਹਦੇ ਘਰ ਦੇ ਵਿੱਚ ਉਹਦਾ ਚਾਚਾ, ਉਹਦੀ ਦਾਦੀ, ਉਹਦਾ ਦਾਦਾ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਖੂਨ ਹੈ, ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਹੁੰਦੀ ਹੈ। ਜਦੋਂ ਆਪਾਂ ਕਿਸੇ ਥਰਡ ਪਰਸਨ ਦੇ ਕੋਲ ਆਪਣੀ ਬੱਚੀ ਨੂੰ ਲੈ ਜਾਂਦੇ ਆ ਤੇ ਉਹ ਉਹਨੂੰ ਹਵਸ ਦਾ ਸ਼ਿਕਾਰ ਬਣਾ ਸਕਦਾ ਹੈ। ਇਸੇ ਤਰ੍ਹਾਂ ਹੀ ਜਦੋਂ ਆਪਣੇ ਬੇਟੇ ਨੂੰ ਵੀ ਮੰਨ ਲਓ ਆਪਾਂ ਕਿਤੇ ਲੈ ਜਾਂਦੇ ਆ ਤੇ ਉਹ ਕੱਲ ਨੂੰ ਮੇਰੀ ਜ਼ਮੀਨ ਜਾਇਦਾਦ ਦੇ ਵਿੱਚੋਂ ਹਿੱਸਾ ਨਾ ਲੈ ਲਵੇ। ਤੁਹਾਡੇ ਬੱਚੇ ਦੇ ਨਾਲ ਵੀ ਉਹ ਕੋਈ ਵੀ ਕਰ ਸਕਦਾ ਹੈ, ਤੁਹਾਡੇ ਬੱਚੇ ਨੂੰ ਮਾਰ ਵੀ ਸਕਦਾ ਹੈ। ਸੋ ਇਸ ਕਰਕੇ ਇਹ ਵੀਡੀਓ ਜਿਹੜੀ ਹੈ ਨਾ ਬਹੁਤ ਜ਼ਰੂਰੀ ਹੈ ਸਾਰਿਆਂ ਵਾਸਤੇ ਦੇਖਣੀ। ਔਰ ਇਹ ਜਿਹੜਾ ਫੈਸਲਾ ਤੁਸੀਂ ਲੈਂਦੇ ਹੋ ਦੂਜੇ ਵਿਆਹ ਦਾ, ਬਹੁਤ ਸੋਚ ਸਮਝ ਕੇ ਲਓ। ਅਗਰ ਤੁਹਾਡੇ ਘਰ ਪ੍ਰਮਾਤਮਾ ਨੇ ਬੱਚੇ ਦੇ ਦਿੱਤੇ ਨੇ, ਘਰ ਦੇ ਵਿੱਚ ਵਧੀਆ ਰੋਟੀ ਪਾਣੀ ਹੈ, ਸਭ ਕੁਝ ਮਿਲਦਾ ਹੈ, ਤੇ ਫਿਰ ਦੂਸਰਾ ਵਿਆਹ ਕਰਾਉਣ ਬਾਰੇ, ਦੂਸਰੇ ਘਰ ਬਾਰੇ ਸੋਚਣਾ ਵੀ ਨਹੀਂ ਚਾਹੀਦਾ, ਕਿਉਂਕਿ ਸਮਾਂ ਬਹੁਤ ਖਰਾਬ ਹੈ। ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ ਬੱਚਿਆਂ ਦੇ ਨਾਲ, ਤੁਹਾਡੇ ਨਾਲ ਵੀ ਕੁਝ ਹੋ ਸਕਦਾ ਹੈ। ਮੰਨ ਲਓ ਔਰਤ ਨੇ ਵਿਆਹ ਕਰਵਾ ਲਿਆ ਦੂਸਰਾ ਤੇ ਮਰਦ ਦੇ ਬੱਚੇ ਨੇ, ਤੇ ਜਦੋਂ ਉਹ ਬੱਚਿਆਂ ਨੂੰ ਪਤਾ ਲੱਗੇਗਾ ਕਿ ਸਾਡੀ ਮਤਰੇਈ ਮਾਂ ਹੈ, ਸਾਨੂੰ ਚੰਗਾ ਨਹੀਂ ਸਮਝਦੀ, ਤੇ ਉਹ ਮਾਂ ਨੂੰ ਕੁਝ ਵੀ ਕਰ ਸਕਦੇ ਨੇ। ਮਾਵਾਂ ਦੇ ਨਾਲ ਵੀ rape ਹੋਏ ਨੇ, ਮਾਵਾਂ ਦੇ ਨਾਲ ਵੀ ਗਲਤ ਕੰਮ ਹੋਏ ਨੇ, ਜਿਹੜੀਆਂ ਮਤਰੇਈਆਂ ਮਾਵਾਂ ਨੇ ਤੇ ਮਤਰੇਏ ਪਿਓ ਨੇ। ਸੋ ਇਸ ਤਰ੍ਹਾਂ ਦੇ ਹਾਦਸੇ ਬਹੁਤ ਜ਼ਿਆਦਾ ਹੁੰਦੇ ਰਹਿੰਦੇ ਨੇ। ਸਤਰਕ ਰਹੋ, ਸਾਵਧਾਨ ਰਹੋ। ਦੂਜਾ ਵਿਆਹ ਕਰਾਉਣ ਤੋਂ ਪਹਿਲਾਂ ਸੌ ਵਾਰੀ ਸੋਚੋ। ਪਹਿਲੀ ਗੱਲ ਆ, ਜੇ ਤੁਹਾਡਾ ਪਤੀ ਹੈ, ਚੰਗਾ ਹੈ, ਮਾੜਾ ਹੈ, ਜੋ ਪ੍ਰਮਾਤਮਾ ਨੇ ਦੇ ਦਿੱਤਾ, ਉਹਦੇ ਨਾਲ ਕੱਟੋ ਜ਼ਿੰਦਗੀ। ਔਰ ਫਿਰ ਵੀ ਅਗਰ ਪਤੀ ਮਰ ਗਿਆ ਹੈ ਜਾਂ ਪਤਨੀ ਮਰ ਗਈ ਹੈ, ਉਹ ਕਿਸੇ ਵਜ੍ਹਾ ਦੇ ਨਾਲ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ ਤੇ ਬੱਚੇ ਜਿਹੜੇ ਨੇ ਉਹਨਾਂ ਦੇ ਫਿਊਚਰ ਬਾਰੇ ਜਿਹੜਾ ਤੁਸੀਂ ਸੋਚ ਸਮਝ ਕੇ ਫੈਸਲਾ ਲਓ। ਜਲਦਬਾਜ਼ੀ ਨਾ ਕਰੋ, ਕਾਹਲ ਨਾ ਕਰੋ, ਆਪਣੀ ਚੰਦ ਖੁਸ਼ੀ ਦੇ ਲਈ ਬੱਚਿਆਂ ਨੂੰ ਹਵਸ ਦਾ ਸ਼ਿਕਾਰ ਨਾ ਬਣਾਓ।